ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ sports ਵਿੰਗ ਵੱਲੋਂ ਗੁਰੂ ਰਾਮਦਾਸ ਅਕੈਡਮੀ ਦੇ ਸਪੋਰਟ ਦੇ ਨਾਲ ਸਿੱਖ ਪ੍ਰੀਮੀਅਰ ਲੀਗ ਦਾ ਤੀਜਾ ਸਾਲ ਹੋਣ ਜਾ ਰਿਹਾ ਜੀ। Third edition of Sikh Premier League ਅਗਲੇ ਪੰਦਰਾਂ ਦਿਨ ਦੇ ਵਿੱਚ ਹੋਣਾ ਹੈ ਜੀ। ਪੰਦਰਾਂ ਤੋਂ ਵੀਹ ਅਪ੍ਰੈਲ, ਛੇ ਦਿਨ ਦਾ ਟੂਰਨਾਮੈਂਟ, ਜਿੱਥੇ ਇੱਕ ਸੌ ਪੰਜਾਹ ਖਿਡਾਰੀ ਬਾਰਾਂ ਟੀਮਾਂ ਦੇ ਵਿੱਚ ਖੇਡਣਗੇ। ਰੋਜ਼ ਸ਼ਾਮ ਪੰਜ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਦੇ ਮੈਚਿਸ ਹੋਣਗੇ। ਇਹਦੇ ਵਿੱਚ ਪੂਰੇ ਪੰਜਾਬ ਭਰ ਤੋਂ, ਇਨਫੈਕਟ ਹਰਿਆਣੇ ਤੋਂ ਵੀ ਖਿਡਾਰੀ ਇਸ ਵਾਰ ਖੇਡਣ ਆ ਰਹੇ ਹੈ। ਬਾਰਾਂ ਟੀਮਾਂ, ਇਹਨਾਂ ਟੀਮਾਂ ਦੇ ਵਿੱਚ ਮਕਸਦ ਇਹ ਰੱਖਿਆ ਗਿਆ, ਪਹਿਲਾ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ। ਸਾਰੀਆਂ ਟੀਮਾਂ ਦੇ ਨਾਮ ਇਤਿਹਾਸਕ ਨਾਮਾਂ ਦੇ ਨਾਲ ਜੁੜੇ ਹੋਏ ਹੈ, ਇਤਿਹਾਸ ਦੇ ਨਾਲ ਜੋੜਨਾ, ਜਿਹਦੇ ਵਿੱਚ ਲੋਹਗੜ੍ਹ, ਆਨੰਦਗੜ੍ਹ, ਫਤਿਹਗੜ੍ਹ, ਤਾਰਾਗੜ੍ਹ, ਕੇਸਗੜ੍ਹ, ਇਹੋ ਜਿਹੇ ਨਾਮ ਟੀਮਾਂ ਨੂੰ ਦਿੱਤੇ ਗਏ ਹੈ। ਇਹਦੇ ਨਾਲ ਨਾਲ ਪੰਜਾਬੀ ਭਾਸ਼ਾ ਦੇ ਵਿੱਚ ਸਾਰੀਆਂ ਜਰਸੀਆਂ ਬਣਵਾਈਆਂ ਗਈਆਂ। ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਸਿੱਖ ਨੌਜਵਾਨਾਂ ਦੇ ਪ੍ਰਤਿਭਾ ਨੂੰ ਅੱਗੇ ਲੈ ਕੇ ਆਉਣ ਦੇ ਲਈ ਤੇ ਸਿੱਖ ਨੌਜਵਾਨ ਖਿਡਾਰੀਆਂ ਨੂੰ ਦੁਨੀਆ ਤੱਕ ਪਹੁੰਚਾਉਣ ਦੇ ਲਈ ਇਹ ਜਿਹੜੀ ਲੀਗ ਹੈ ਲਗਾਤਾਰ ਚੱਲ ਰਹੀ ਹੈ। ਅੱਠ ਟੀਮਾਂ ਤੋਂ ਸ਼ੁਰੂ ਹੋਈ, ਹੁਣ ਬਾਰਾਂ ਟੀਮਾਂ ਆ ਰਹੀਆਂ ਜੀ। ਸੋ ਸਾਰਿਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਸਿੱਖ ਪ੍ਰੀਮੀਅਰ ਲੀਗ ਨੂੰ ਸਪੋਰਟ ਕਰੋ ਜੀ।
ਪੰਦਰਾਂ ਤੋਂ ਵੀਹ ਅਪ੍ਰੈਲ ਜੀਆਰਡੀ ਅਕੈਡਮੀ ਵਿੱਚ ਇੱਕ ਨ- ਨਵੇਕਲਾ ਟੂਰਨਾਮੈਂਟ ਹੋਣ ਜਾ ਰਿਹਾ ਹੈ, ਜਿਹੜੇ ਸਿੱਖ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਕੀਤਾ ਜਾ ਰਿਹਾ। ਹੁਣ ਇਹ ਜਿਹੜੇ ਟੂਰਨਾਮੈਂਟ ਹੋ ਰਿਹਾ, ਉਹਦੇ ਵਿੱਚ ਅਠਾਰਾਂ ਸਾਲ ਦਾ ਬੱਚਾ ਵੀ ਖੇਡ ਰਿਹਾ ਹੈ ਤੇ ਪਚਵੰਜਾ ਸਾਲ ਦਾ ਬਜ਼ੁਰਗ ਵੀ ਖੇਡ ਰਿਹਾ। ਅਸੀਂ ਇਹਨੂੰ ਬਜ਼ੁਰਗ ਨਹੀਂ ਕਵਾਂਗੇ, ਕਿਉਂਕਿ ਬਜ਼ੁਰਗ ਕਹਿਣਾ ਇੱਕ ਮਤਲਬ ਉਹ ਉਹ ਨੌਜਵਾਨ ਹੀ ਹੈ, ਪਚਵੰਜਾ ਸਾਲ ਦਾ ਨੌਜਵਾਨ। ਤੇ ਅਸੀਂ ਇਹ ਟੂਰਨਾਮੈਂਟ ਜਿਹੜੇ ਕਰਾ ਰਹੇ ਹਾਂ, ਗੌਰਵਦੀਪ ਜੀ ਨੇ ਕਿਹਾ ਹੁਣੇ ਕਿ ਇਸ ਟੂਰਨਾਮੈਂਟ ਵਿੱਚ ਸਿਰਫ ਅਸੀਂ ਕ੍ਰਿਕਟ ਨਹੀਂ ਮੋਟਿਵ ਹੈ ਸਾਡਾ, ਸਾਡਾ ਨੌਜਵਾਨਾਂ ਨੂੰ ਗਰਾਊਂਡ ਤੱਕ ਲੈ ਜਾਣਾ ਮੋਟਿਵ ਹੈ। ਗਰਾਊਂਡ ਦੇ ਵਿੱਚ ਲਿਜਾਣ ਲਈ ਸਾਨੂੰ ਐਥਲੈਟਿਕਸ ਮੀਟਸ ਕਰਾਣੀ ਪੈਣਗੀਆਂ, ਸਾਨੂੰ ਫੁੱਟਬਾਲ, ਕ੍ਰਿਕਟ, ਬੈਡਮਿੰਟਨ ਸਾਰੇ ਟੂਰਨਾਮੈਂਟ ਅਸੀਂ ਕਰਾਵਾਂਗੇ ਅਗਲੇ ਸਾਲ। ਇਸ ਵਾਰੀ ਪਹਿਲੀ ਵਾਰੀ ਅਸੀਂ ਟੂਰਨਾਮੈਂਟ ਕਰਾਇਆ ਸੀ ਤੇ ਅੱਠ ਟੀਮਾਂ ਸੀਗੀਆਂ, ਅਗਲੀ ਵਾਰੀ ਦਸ ਟੀਮਾਂ, ਉਸ ਤੋਂ ਅਗਲੀ ਵਾਰੀ, ਇਸ ਵਾਰੀ ਬਾਰਾਂ ਟੀਮਾਂ ਹੋ ਗਈਆਂ। ਸਾਡੇ ਕੋਲ ਸੋਲਾਂ ਟੀਮਾਂ ਦੀ ਐਂਟਰੀ ਆ ਰਹੀ ਸੀ, ਲੇਕਿਨ ਫਿਰ ਵੀ ਅਸੀਂ ਇਹਨੂੰ ਮੈਨੇਜ ਕਰਨ ਲਈ ਬਾਰਾਂ ਟੀਮਾਂ ਤੱਕ ਸੀਮਿਤ ਕੀਤਾ ਹੈ ਔਰ ਅੱਗੇ ਅਸੀਂ ਇਹਨੂੰ ਇੰਟਰ ਅ, ਪੰਜਾਬ ਲੈਵਲ ਤੇ ਲੈ ਜਾਵਾਂਗੇ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਸ ਟੂਰਨਾਮੈਂਟ ਤੋਂ ਵੱਧ ਤੋਂ ਵੱਧ ਸਪੋਰਟ ਕਰਨ, ਸਾਨੂੰ ਸਪੋਰਟ ਕਰਨ, ਸਾਡੀ ਟੀਮ ਨੂੰ ਸਪੋਰਟ ਕਰਨ। Thank you.
ਇਹ ਬਹੁਤ ਹੀ ਸੋਹਣਾ ਉਪਰਾਲਾ ਹੋਣ ਜਾ ਰਿਹਾ ਹੈ ਸ਼- ਅ, ਗੁਰੂ ਰਾਮਦਾਸ ਅਕੈਡਮੀ ਵਿੱਚ, ਜੀਆਰਡੀ ਅਕੈਡਮੀ ਸਕੂਲ, ਤੇ ਡੇਟ ਹੈਗੀ ਪੰਦਰਾਂ ਤੋਂ ਲੈ ਕੇ ਵੀਹ ਅਪ੍ਰੈਲ ਤੱਕ ਦੋ ਹਜ਼ਾਰ ਪੱਚੀ। ਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਾਇਆ ਜਾ ਰਿਹਾ ਗੌਰਵ ਜੀ ਵੱਲੋਂ ਤੇ ਸਿੱਖ ਪ੍ਰੀਮੀਅਰ ਲੀਗ ਹੈਗੀ ਹੈ, ਜਿਹਦੇ ਵਿੱਚ ਸਾਰੇ ਸਾਬਤ ਸੂਰਤ ਸਿੱਖ ਖੇਡਣਗੇ ਤੇ ਸਾਰਿਆਂ ਨੇ ਆਉਣਾ ਹੈ। I would request everybody to join in and experience this show.
ਜੀ, ਇੱਕੋ ਹੀ ਹੈ ਜੀ, ਮੈਂ ਸਾਰਿਆਂ ਨੂੰ ਇੱਕੋ ਗੱਲ ਕਹਿਣਾ ਕਿ ਸਾਨੂੰ ਨਾ ਹਾਕੀ 'ਚ ਸਾਡੇ ਬਹੁਤ ਸਾਰੇ ਪੰਜਾਬ ਦੇ ਸਿੱਖ ਨੌਜਵਾਨ ਖੇਡਦੇ ਆ, ਸਾਨੂੰ ਬੜੇ ਵਧੀਆ ਲੱਗਦੇ ਆ। ਸਾਨੂੰ ਲੱਗਦਾ ਵੀ ਹਾਕੀ 'ਚ ਤਾਂ ਅਸੀਂ ਪੰਜਾਬ ਦੇ ਖਿਡਾਰੀ ਦੇਖਾਂਗੇ, ਸਾਡੇ ਸਿੱਖ ਖਿਡਾਰੀ ਬਹੁਤ ਖੇਡਦੇ ਆ। ਐਦਾਂ ਹੀ ਨਾ ਹਰ ਸਪੋਰਟ ਦੇ ਵਿੱਚ ਸਾਡੇ ਖਿਡਾਰੀਆਂ 'ਚ ਬਹੁਤ ਟੈਲੈਂਟ ਹੈ।
ਦਿੱਕਤ ਕੀ ਹੈ ਕਿ ਉਹ ਖਿਡਾਰੀ ਦਿਖਦੇ ਨਹੀਂ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਹੀ ਸਿੱਖ ਪ੍ਰੀਮੀਅਰ ਲੀਗ ਦਾ ਮਕਸਦ ਹੈ। ਦੋ ਸਾਲ ਤੋਂ ਚੱਲ ਰਹੀ ਸੀ, ਅੱਠ ਖਿਡਾਰੀ ਖੇਡ ਅੱਠ ਟੀਮਾਂ ਖੇਡੀਆਂ, ਫਿਰ ਦਸ ਟੀਮਾਂ ਖੇਡੀਆਂ, ਇਸ ਸਾਲ ਬਾਰਾਂ ਟੀਮਾਂ ਜੀ। ਪੰਜਾਬ ਭਰ ਦੇ ਨਾਲ ਨਾਲ ਹੁਸ਼ਿਆਰਪੁਰ, ਅੰਮ੍ਰਿਤਸਰ, ਚੰਡੀਗੜ੍ਹ, ਲੁਧਿਆਣੇ ਦੇ ਨਾਲ ਨਾਲ ਐਤਕੀ ਅੰਬਾਲਾ, ਸਰਸਾ ਤੋਂ ਵੀ ਖਿਡਾਰੀ ਖੇਡਣ ਆਏ ਆ। ਸੋ ਹਰਿਆਣੇ ਤੱਕ ਤੋਂ ਵੀ ਪੂਰੇ ਪੰਜਾਬ 'ਚ ਐਡਾ ਹੁੰਗਾਰਾ ਹੈ, ਇੰਨੇ ਐਕਸਾਈਟਿਡ ਹੈ ਲੋਕ, ਬੜਾ ਵਧੀਆ ਲੱਗਦਾ ਹੈ। ਹੁਣ ਆਹ ਸਾਡੇ ਵੀਰ ਨੇ ਹੁਸ਼ਿਆਰਪੁਰ ਤੋਂ ਟੀਮ ਲੈ ਕੇ ਆਏ ਆ, ਇਹਨਾਂ ਨੇ ਸਪੈਸ਼ਲ ਫੋਨ ਕੀਤਾ ਸੀ ਟੀਮ ਲੈ ਕੇ ਆਉਣਾ। ਇਹ ਇੱਕ ਕੌਮੀ ਪਰਿਵਾਰ ਜਿਹੜਾ ਸਾਨੂੰ ਸਾਡੇ ਗੁਰੂ ਪਾਤਸ਼ਾਹ ਨੇ ਦਿੱਤਾ, ਇੱਕ ਪਰਿਵਾਰ ਬਣਾਇਆ ਸਾਨੂੰ, ਉਹ ਪਰਿਵਾਰ ਨੂੰ ਇਕੱਠਿਆਂ ਕਰਕੇ ਇਸ ਲੀਗ ਦੀਆਂ ਤਿੰਨ ਖਾਸੀਅਤ ਹੈ ਜੀ। ਪਹਿਲਾ, ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨਾ, ਸਾਰੀਆਂ ਜਰਸੀਆਂ ਦੇ ਨਾਮ ਪੰਜਾਬੀ 'ਚ ਬਣਦੇ ਆ। ਇਹਦੇ ਨਾਲ ਦੂਜੀ ਜਿਹੜੀ ਚੀਜ਼ ਹੈ, ਦੂਜੀ ਸਾਡਾ ਮਕਸਦ ਹੈ ਇਤਿਹਾਸ ਨਾਲ ਜੋੜਨਾ, ਟੀਮਾਂ ਦੇ ਨਾਮ ਇਤਿਹਾਸਕ ਥਾਵਾਂ ਦੇ ਨਾਮ ਨਾਲ ਜਿਹੜੇ ਬਣਦੇ ਆ। ਤੀਜਾ ਹੈਗਾ ਕਿ ਪਰਿਵਾਰ ਦੇ ਵਿੱਚ ਅਠਾਰਾਂ ਸਾਲ ਦਾ ਨੌਜਵਾਨ ਵੀ ਖੇਡ ਰਿਹਾ ਤੇ ਪਚਵੰਜਾ ਵਾਲਾ ਵੀ ਖੇਡ ਰਿਹਾ, ਤਾਂ ਤੀਜਾ ਮਕਸਦ ਇਹ ਹੁੰਦਾ। ਸੋ ਆ ਤਿੰਨ ਮਕਸਦ ਦੇ ਨਾਲ ਅਸੀਂ ਜਿਹੜਾ ਚੱਲਦੇ ਹਾਂ, ਬਹੁਤ ਅੱਛਾ ਮਿਲਦਾ ਹੈ। ਮੈਂ ਕਹਿੰਦਾ ਜਦੋਂ ਕੋਈ ਬੱਚਾ ਖੇਡਣ ਆਉਂਦਾ ਹੈ ਜਾਂ ਕਿਸੇ ਪਲੇਅਰ ਦੇ ਨਾਲ ਉਹਦਾ ਪੁੱਤਰ ਦੇਖਣ ਆਉਂਦਾ ਹੈ, ਤਾਂ ਉਹ ਪੁੱਛਦਾ, ਪਾਪਾ ਜੀ ਇਹ ਤਾਰਾਗੜ੍ਹ ਕੀ ਹੈ, ਆ ਵਿਵੇਕਗੜ੍ਹ ਕੀ ਹੈ, ਤਾਂ ਉਹ ਬੱਚਾ ਇਤਿਹਾਸ ਨਾਲ ਜੁੜਦਾ ਹੈ।
ਮਤਲਬ ਇਹਦੇ ਨਾਲ ਉਹੀ ਹੈ ਨਾ ਵੀ ਜਦੋਂ ਇੱਕ ਤਾਂ ਆਪਾਂ ਗੇਮ 'ਚ ਵਿੱਚ ਸਿੱਖ ਬੱਚਿਆਂ ਨੂੰ ਰੁਝਾਨ ਕਰਵਾ ਰਹੇ ਹਾਂ ਕਿ ਬੱਚੇ ਖੇਡਾਂ ਵੱਲ ਵੀ ਜਾਣ, ਉਸ ਦੇ ਨਾਲ ਨਾਲ ਜਦੋਂ ਐਡੇ ਸੋਹਣੇ ਨਾਮ ਰੱਖੇ ਜਾਂਦੇ ਨੇ ਵੀ ਇਤਿਹਾਸ ਦੇ ਨਾਲ ਜੁੜਦੇ ਹੋਏ, ਫਿਰ ਉਹਨਾਂ 'ਚ ਵੀ ਹੁੰਦਾ ਵੀ ਅਸੀਂ ਕਿਸ ਤਰੀਕੇ ਨਾਲ ਇਹਨੂੰ ਜਾਣੀਏ ਵੀ ਇਹ ਨਾਮ ਕਿਉਂ ਰੱਖਿਆ, ਇਤਿਹਾਸ ਕੀ ਇਸ ਨਾਲ।
ਬਿਲਕੁਲ ਇਹੀ ਗੱਲ ਹੈ ਜੀ ਕਿ ਮਕਸਦ ਹੁੰਦਾ ਕਿ ਆਪਾਂ ਕਿਵੇਂ ਸਿੱਖੀ ਨੂੰ, ਸਿਧਾਂਤਾਂ ਨੂੰ ਤੇ ਖੇਡ ਨੂੰ ਇਕੱਠਿਆਂ ਕਰ ਸਕੀਏ, ਇਨਕਲਕੇਟ ਕਿਵੇਂ ਕਰ ਸਕੀਏ, ਇਹ ਹੁੰਦਾ। ਬਾਕੀ ਇਹ ਕਿਉਂਕਿ ਸੰਗਤੀ ਟੂਰਨਾਮੈਂਟ ਹੈ, ਨਾਟ ਫॉर ਪ੍ਰੋਫਿਟ ਹੈ, ਤਾਂ ਬਹੁਤ ਲੋਕਾਂ ਦਾ ਸਾਥ ਰਹਿੰਦਾ। ਜਿਵੇਂ ਅੱਜ ਜਸਪਾਲ ਜੀ ਪਹੁੰਚੇ ਹੈ, ਇਹ ਵਾਹੂ ਇੰਡਸਟਰੀਜ਼ ਤੋਂ ਨੇ, ਇਹ ਸਾਨੂੰ ਸਾਨੂੰ ਮਿਲੇ ਵੀ ਨਹੀਂ ਅੱਜ ਤੱਕ, ਅੱਜ ਮੈਂ ਪਹਿਲੀ ਵਾਰੀ ਮਿਲ ਰਿਹਾ। ਇਹਨਾਂ ਦਾ ਫੋਨ ਆਇਆ ਸਾਡੇ ਆਰਗੇਨਾਈਜ਼ਿੰਗ ਟੀਮ ਨੂੰ ਕਿ ਅਸੀਂ ਸਪੋਰਟ ਕਰਨਾ ਚਾਹੁੰਦੇ ਹਾਂ। ਇਹਨਾਂ ਦੀ ਫੈਮਿਲੀ ਨੇ, ਵਾਹੂ ਫੈਮਿਲੀ ਨੇ ਸਾਨੂੰ ਸਪੋਰਟ ਕੀਤਾ, ਇਹਨਾਂ ਨੇ ਪੂਰੀ ਟੀਮ ਨੂੰ ਨਾਲ ਸਾਡੇ ਟੂਰਨਾਮੈਂਟ ਨੂੰ ਸਪਾਂਸਰ ਕੀਤਾ। ਕੋਈ ਕਿੱਥੋਂ ਆਉਂਦਾ, ਕੋਈ ਕਿੱਥੋਂ ਆਉਂਦਾ, ਕੋਈ ਵਪਾਰੀ ਖੇਡਦਾ, ਕੋਈ ਸਰਵਿਸ ਵਾਲਾ ਖੇਡਦਾ, ਕੋਈ ਐਂਟਰਟੇਨਮੈਂਟ ਵਾਲਾ ਖੇਡਦਾ। ਇੱਕ ਹੋਰ ਗੱਲ ਮੈਂ ਦੱਸ ਦੇਣਾ ਚਾਹੁੰਦਾ, ਪਿਛਲੇ ਦੋ ਸਾਲ ਤੋਂ ਇਸ ਟੂਰਨਾਮੈਂਟ ਦੇ ਵਿੱਚ ਚੀਫ ਗੈਸਟ ਜਿਹੜੇ ਆ, ਪਿਛਲੇ ਸਾਲ ਆਈ ਪੀ ਐਲ ਤੋਂ ਬਲਤੇਜ ਸਿੰਘ ਆਏ, ਕਮਲਪ੍ਰੀਤ ਕੌਰ ਓਲੰਪੀਅਨ ਆਏ, ਉਸ ਤੋਂ ਪਹਿਲਾਂ ਜਰਮਨਪ੍ਰੀਤ ਸਿੰਘ ਇੰਡੀਅਨ ਹਾਕੀ ਵਾਲੇ ਆਏ। ਉਹ ਸਾਰੇ ਲੋਕ ਵੀ ਵੇਖਣ ਆਉਂਦੇ ਵੀ ਵਾਹ ਕਿਆ ਨਵਾਂ ਉਪਰਾਲਾ ਹੈ। ਸੋ ਮੈਂ ਚਾਹੂੰਗਾ ਕਿ ਤੁਸੀਂ ਕੈਪਟਨਸ ਨਾਲ ਵੀ ਇੱਕ ਵਾਰੀ ਜ਼ਰੂਰ ਗੱਲ ਕਰਿਓ ਜੀ, ਦੱਸਣਗੇ ਤੁਹਾਨੂੰ।
ਸਰ, ਇੱਕ ਲਾਸਟ ਸਵਾਲ ਪੁੱਛਣਾ ਚਾਹੂੰਗਾ ਵੀ ਜਿੱਥੇ ਸਾਰਾ ਜਿਹੜਾ ਇੰਡੀਆ ਵਾ ਉਹ ਆਈ ਪੀ ਐਲ 'ਚ ਰੁੱਝਿਆ ਹੁੰਦਾ, ਪਰ ਆਪਾਂ ਇਹੀ ਡੇਟਸ ਫਾਈਨਲ ਕਰਦੇ ਹਾਂ ਵੀ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਕੀ ਮਤਲਬ ਇਹਦਾ ਖਾਸ ਕਾਰਨ ਹੈ ਵੀ ਇਹਨਾਂ ਦਿਨਾਂ ਵਿੱਚ ਜਿਹੜਾ ਆ ਮੈਚ ਰਖਾਏ ਜਾਂਦੇ ਨੇ?
ਕਾਰਨ ਇਹ ਹੈ ਜੀ ਕਿ ਆਈ ਪੀ ਐਲ ਦੇ ਵਿੱਚ ਚਾਰ ਚਾਰ ਸੌ ਰੁਪਏ ਦਾ ਪੌਪਕੌਰਨ ਤੇ ਸੌ ਸੌ ਰੁਪਏ ਦਾ ਪਾਣੀ ਲੈ ਕੇ ਅਸੀਂ ਰੁੱਲ ਕੇ ਬਲੈਕ 'ਚ ਟਿਕਟਾਂ ਲੈ ਕੇ ਵੇਖਣ ਜਾਂਦੇ ਹਾਂ, ਤੇ ਫਿਰ ਉੱਥੇ ਦੇਖ ਕੇ ਕੀ ਖੁਸ਼ ਹੁੰਦੇ ਆ, ਪੰਜਾਬ ਜਿੱਤ ਰਹੀ ਹੈ। ਉਹ ਇੱਥੇ ਵੇਖਣ ਆਓ, ਇੱਥੇ ਸਾਰਾ ਹੀ ਪੰਜਾਬ ਹੈ, ਇੱਥੇ ਸਾਰਾ ਹੀ ਆਪਣੇ ਹੈ, ਇੱਥੇ ਗੁਰੂ ਦਾ ਲੰਗਰ ਵਰਤ ਰਿਹਾ।
ਬਿਲਕੁਲ।
ਇੱਥੇ ਕਿਸੇ ਨੇ ਤੁਹਾਡੇ ਤੋਂ ਸੌ ਰੁਪਏ ਦਾ ਪਾਣੀ ਦਾ ਨਹੀਂ ਲੈਣਾ ਤੇ ਕਿਸੇ ਨੇ ਚਾਰ ਸੌ ਰੁਪਏ ਪੌਪਕੌਰਨ ਨਹੀਂ ਲੈਣਾ, ਲੰਗਰ ਵੀ ਨਾਲ ਮਿਲਦਾ। ਆਓ ਸਾਰੇ ਵੇਖੋ। ਐਵੇਂ ਅਸੀਂ ਰੁਲੇ ਫਿਰਦੇ ਹਾਂ, ਐਂਟਰਟੇਨਮੈਂਟ ਉੱਥੇ ਚੀਅਰ ਲੀਡਰ ਹੈ, ਉੱਥੇ ਕੁਛ ਹੈ, ਉੱਥੇ ਕੀ। ਇੱਧਰ ਵੇਖੋ, ਅੰਤ ਆਪਣੇ ਪਰਿਵਾਰ ਵੱਲ ਵੇਖੋ ਤੇ ਤੁਹਾਡਾ ਪਰਿਵਾਰ ਤੁਹਾਨੂੰ ਗੁਰੂ ਦਾ ਲੰਗਰ ਵੀ ਵਿੱਚ ਹੈ, ਗੁਰੂ ਦੀ ਟੀਮ ਹੈ ਤੇ ਗੁਰੂ ਦੇ ਅਸੀਂ ਸਾਰੇ ਨੌਜਵਾਨ ਹਾਂ।
ਕਿੱਥੋਂ ਕਿੱਥੋਂ ਜਿਹੜੇ ਪਲੇਅਰਸ ਆ ਰਹੇ ਨੇ ਤੇ ਟੀਮਾਂ ਕਿੰਨੀਆਂ ਹੋਣਗੀਆਂ ਇਸ ਵਾਰ?
ਸਾਡੇ ਕੋਲ ਬਾਰਾਂ ਟੀਮਾਂ ਜੀ, ਬਾਰਾਂ ਟੀਮਾਂ ਦੇ ਵਿੱਚ ਹੁਸ਼ਿਆਰਪੁਰ, ਅੰਮ੍ਰਿਤਸਰ, ਚੰਡੀਗੜ੍ਹ, ludhiana, ਜਲੰਧਰ ਸਾਰੇ ਪਾਸਿਓਂ ਖਿਡਾਰੀ ਆ ਰਹੇ ਆ।
ਇਸ ਦੇ ਨਾਲ ਨਾਲ ਅੰਬਾਲਾ, ਸਰਸੇ ਤੋਂ, ਇਹ ਦੋ ਪਾਸਿਓਂ ਵੀ ਸਾਡੇ ਕੋਲ ਖਿਡਾਰੀ ਇਸ ਸਾਲ ਖੇਡਣ ਆ ਰਹੇ ਆ ਜੀ। ਇਹ ਸਾਡੇ ਹੁਸ਼ਿਆਰਪੁਰ ਦੀ ਟੀਮ ਆਈ ਹੈ ਜੀ ਇਹਨਾਂ ਨਾਲ।
ਹਾਂ, ਕੈਪਟਨ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਵੇਖਦੇ ਹੋ ਕਿ ਇੰਨਾ ਜਿਹੜਾ ਨੇਕ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਕਿ ਸਿੱਖ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦਾ, ਐਡੇ ਸੋਹਣੇ ਨਾਮ ਰੱਖੇ ਗਏ ਨੇ ਟੀਮਾਂ ਦੇ?
ਪਹਿਲਾਂ ਤਾਂ ਮੈਂ ਜਿਹੜਾ ਸਿੱਖ ਪ੍ਰੀਮੀਅਰ ਲੀਗ ਕਰਾ ਰਹੇ ਆ, ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਜਿਹੜਾ ਸਿੱਖੀ ਨੂੰ ਪ੍ਰਮੋਟ ਤਾਂ ਕਰ ਹੀ ਰਹੇ ਆ, ਪਰ sports ਲਈ ਵੀ ਉਹਨਾਂ ਨੂੰ ਸਾਰਿਆਂ ਨੂੰ ਉਤਸ਼ਾਹਿਤ ਕਰ ਰਹੇ ਵੀ sports ਵਿੱਚ ਆਓ ਸਾਰੇ ਜਾਣੇ। Sports ਇੱਕ ਇੱਦਾਂ ਦਾ ਇੱਕ ਪਲੇਟਫਾਰਮ ਹੈ ਵੀ ਜਿਹਦੇ ਵਿੱਚ ਆਪਣੀ ਐਨਰਜੀ ਤਾਂ ਵੇਸਟ ਹੁੰਦੀ ਹੈ, ਪਰ ਐਂਟਰਟੇਨਮੈਂਟ ਬਹੁਤ ਹੁੰਦਾ, ਤੇ ਉਹਦੇ ਕਰਕੇ ਜਿਹੜਾ ਵੀ ਪਰਫਾਰਮ ਕਰਦਾ ਹੈ, ਰਾਈਟ, ਤੇ ਦੂਜੇ ਬੰਦਾ ਦੇਖਦਾ ਵੀ ਪਰਫਾਰਮ ਕਰ ਰਿਹਾ, ਮੈਂ ਵੀ ਪਰਫਾਰਮ ਕਰਾਂ।
ਬਿਲਕੁਲ
ਜਦੋਂ ਇੱਕ ਦੂਜੇ ਵੱਲ ਦੇਖ ਕੇ ਪਰਫਾਰਮ ਕਰਨ ਦੇ ਅੰਦਰ ਚਾਹਤ ਪੈਦਾ ਹੁੰਦੀ ਹੈ।
ਬਿਲਕੁਲ।
ਤੇ ਇਹਨਾਂ ਦਾ ਜਿਹੜਾ ਉਪਰਾਲਾ ਬਹੁਤ ਵਧੀਆ, ਮੈਂ ਇਹਨੂੰ ਬਹੁਤ ਐਪਰੀਸ਼ੀਏਟ ਕਰਦਾ ਜੀ, ਤੇ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਇੱਥੇ ਮੈਂ ਕਹਿੰਦਾ ਵੀ ਰਿਕੁਐਸਟ ਕਰਦਾ ਵੀ ਸਾਰੇ ਆਓ ਤੇ ਸਾਨੂੰ ਸਾਰਿਆਂ ਨੂੰ ਐਪਰੀਸ਼ੀਏਟ ਕਰੋ।
ਤਾਂ ਤੁਹਾਡੀ ਟੀਮ ਜਿਹੜੀ ਤੁਸੀਂ ਕਿੱਥੋਂ ਲੈ ਕੇ ਆ ਰਹੇ ਹੋ, ਵੀ ਜਿੱਦਾਂ ਜਿਹੜੇ ਘੈਂਟ ਘੈਂਟ ਪਲੇਅਰਸ ਆ ਰਹੇ ਨੇ?
ਮੇਰੀ ਹੁਸ਼ਿਆਰਪੁਰ ਦੀ ਟੀਮ ਹੈ, ਪਰ ਪਲੇਅਰ ਮੇਰੇ ਦੋ ਤਿੰਨ ਮੁੰਡੇ ਚੰਡੀਗੜ੍ਹ ਤੋਂ ਹੈਗੇ ਜੀ, ਬਾਕੀ ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ ਮੁੰਡਾ ਹੈਗਾ ਜੀ ਦੋ, ਤੇ ਮੈਂ ਤਾਂ ਮਿਕਸ ਹੋ ਕੇ ਮੁੰਡੇ ਖੇਡ ਰਹੇ ਆ। ਜਿਹੜੇ ਸਾਬਤ ਸੂਰਤ ਹੈ ਨਾ ਜੀ, ਮੇਨ ਆਪਸ਼ਨ ਤਾਂ ਆਪਣੀ ਇਹ ਹੈ ਵੀ ਸਾਬਤ ਸੂਰਤ ਕਰਨੇ ਆ, ਤੇ ਸਾਬਤ ਸੂਰਤ ਫਿਰ ਇੱਕ ਇੱਕ ਥਾਂ ਤੋਂ ਹੁਸ਼ਿਆਰਪੁਰ ਤੇ ਮਿਲ ਨਹੀਂ ਸਕਦੇ, ਫਿਰ ਇੱਧਰ ਉੱਧਰ ਦੇਖਣਾ ਹੀ ਪੈਂਦਾ। ਇਸ ਕਰਕੇ ਇਕੱਠੇ ਕਰਕੇ ਲੈ ਕੇ ਆ ਰਹੇ।
ਠੀਕ।
Thank you so much.
Cricket ਉਹ ਵੀ ਵੱਧ ਚੜ੍ਹ ਕੇ ਖੇਲ ਸਕਦੇ ਨੇ ਤੇ ਆਪਣੀ ਇੱਕ ਪਹਿਚਾਣ ਬਣਾ ਸਕਦੇ ਆ।
ਜੀ ਬਿਲਕੁਲ, ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਸਿੱਖ ਪ੍ਰੀਮੀਅਰ ਲੀਗ ਦੀ ਪੂਰੀ ਆਰਗੇਨਾਈਜ਼ਿੰਗ ਕਮੇਟੀ ਨੂੰ ਕਿ ਜੋ ਇੰਨਾ ਸੋਹਣਾ ਉਪਰਾਲਾ ਕਰਦੀ ਹੈ। ਪਿਛਲੇ ਦੋ ਸਾਲ ਤੋਂ ਸਾਡੀ ਟੀਮ ਖੇਡਦੀ ਆ ਰਹੀ ਹੈ ਇਹਦੇ ਵਿੱਚ, ਐਂਡ ਜਦੋਂ ਅੱਠ ਤੋਂ ਦਸ ਟੀਮਾਂ ਹੋਈਆਂ ਐਂਡ ਇਸ ਸਾਲ ਬਾਰਾਂ ਟੀਮਾਂ ਹੋਈਆਂ, ਤੇ ਉਹ ਦੇਖ ਕੇ ਸਾਨੂੰ ਉਤਸ਼ਾਹ ਮਿਲਦਾ ਹੈ ਕਿ ਕਿੰਨਾ ਸੋਹਣਾ ਉਪਰਾਲਾ ਕੀਤਾ ਗਿਆ। ਇਸ ਸਾਲ ਹੋਰ ਵੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਮਿਲੇਗਾ ਸਾਨੂੰ। ਸਾਡੀ ਟੀਮ ਲੋਹਗੜ੍ਹ ਲਾਇਨਸ ਪਿਛਲੇ ਦੋ ਸਾਲ ਤੋਂ ਖੇਡ ਰਹੀ ਆ ਐਂਡ ਇਸ ਸਾਲ ਵੀ ਪੂਰੇ ਜੋਰਾਂ ਸ਼ੋਰਾਂ ਨਾਲ ਖੇਡ ਖੇਡੇਗੀ। ਗੱਲ ਆਂਦੀ ਇਨਕਲੂਸਿਵਿਟੀ ਦੀ ਕਿ ਸਿੱਖ ਜਿਹੜੇ ਸਾਬਤ ਸੂਰਤ ਸਿੱਖ ਹੈ, ਅਸੀਂ ਸੋਚਦੇ ਸੀਗੇ ਕਿ ਸਾਡਾ ਪਿੱਛੇ ਰਹਿਣ ਦਾ ਕਾਰਨ ਬਣਦੇ ਨੇ, ਬਟ ਇਹ ਜਿਹੜੀ ਲੀਗ ਹੈ ਇਹ ਸਾਬਤ ਸੂਰਤ ਸਿੱਖ ਨੂੰ ਹੀ ਪ੍ਰਮੋਟ ਕਰਦੀ ਹੈ ਐਂਡ ਉਹੀ ਸਾਡਾ ਸਭ ਤੋਂ ਮੇਨ ਇਨਕਲੂਸਿਵ ਫੈਕਟਰ ਆ ਕਿ ਜਿਹੜਾ ਸਾਬਤ ਸੂਰਤ ਹੋਏਗਾ ਉਹ ਕਰੇਗਾ। ਐਂਡ ਜਦੋਂ ਅਸੀਂ ਪਿਛਲੇ ਸਾਲਾਂ ਤੋਂ ਦੇਖ ਰਹੇ ਹਾਂ ਕਿ ਬੰ ਕਿੰਨੇ ਸਿੱਖ ਨੇ ਜੋ ਸਾਬਤ ਸੂਰਤ ਹੋਣਾ ਚਾਹ ਰਹੇ ਨੇ ਐਂਡ ਇਹ ਲੀਗ ਨੂੰ ਖੇਡਣਾ ਚਾਹ ਰਹੇ ਨੇ, ਸੋ ਉਹ ਦੇਖ ਕੇ ਸਾਨੂੰ ਹੋਰ ਉਤਸ਼ਾਹ ਮਿਲਦਾ ਐਂਡ ਲੀਗ the motive ਹੋਰ ਜ਼ਿਆਦਾ ਕਲੀਅਰ ਹੁੰਦਾ ਤੇ ਇਫੈਕਟਿਵ ਦਿਖਦਾ। ਧੰਨਵਾਦ।
ਤੁਹਾਡੀ ਟੀਮ ਕਿੱਥੋਂ ਆ ਰਹੀ ਹੈ ਸਰ?
ਸਾਡੀ ਟੀਮ ਬੇਸਿਕਲੀ ludhiana ਤੋਂ ਆ, ਸਾਡੇ ਦੋ ਪਲੇਅਰ ਅੰਬਾਲਾ ਸਰਸਾ ਤੋਂ ਵੀ ਆ ਰਹੇ।
ਨਵਾਂ ਇਨੀਸ਼ੀਏਟਿਵ ਜਿਹੜਾ ਕਿ ਲਿਆ ਗਿਆ ਕਿ ਸਿੱਖ ਖਿਡਾਰੀਆਂ ਨੂੰ ਇੱਕ ਅਲੱਗ ਮੰਚ ਦੇਣਾ।
ਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਨਾ ਚਾਹੁੰਦਾ ਵਾਂ ਜੀ ਸਿੱਖ ਪ੍ਰੀਮੀਅਰ ਲੀਗ ਦਾ ਜੀ, ਜਿਨ੍ਹਾਂ ਨੇ ਸਾਨੂੰ ਐਡਾ ਵਧੀਆ ਮੰਚ ਦਿੱਤਾ ਵਾ ਜੀ ਤੇ ਜਿਨ੍ਹਾਂ ਨੇ ਸਾਨੂੰ ਲੋਕਾਂ ਸਾਹਮਣੇ ਆਉਣ ਦਾ ਮੌਕਾ ਦਿੱਤਾ ਵਾ। ਤੇ ਇਹ ਸਭ ਤੋਂ ਬਹੁਤ ਵੱਡਾ ਬਹੁਤ ਵੱਡਾ ਉਪਰਾਲਾ ਵਾ ਜੀ ਇਹ, ਜਿਹੜਾ ਜੀ ਆਪਾਂ ਆਪਣੇ ਨੌਜਵਾਨਾਂ ਨੂੰ ਜਿਹੜਾ ਆਪਣੇ ਸਿੱਖਿਆ ਤੋਂ ਸਿੱਖੀ ਤੋਂ ਦੂਰ ਹੁੰਦਾ ਜਾ ਰਿਹਾ ਹੈ ਤੇ ਨਸ਼ਿਆਂ ਵੱਲ ਵੱਧਦਾ ਜਾ ਰਿਹਾ ਹੈ, ਤੇ ਉਹਨਾਂ ਲਈ ਇਹ ਬਹੁਤ ਵੱਡਾ ਉਪਰਾਲਾ ਵਾ ਜੀ। ਠੀਕ ਹੈ, ਬਹੁਤ ਵੱਡਾ ਪਲੇਟਫਾਰਮ ਆ ਜੀ, ਜਿਹਦੇ ਨਾਲ ਆਪਾਂ ਹੋਰ ਨਿਖਰਦੇ ਹਾਂ ਜੀ। ਠੀਕ ਹੈ ਜੀ, ਮੈਨੂੰ ਨਹੀਂ ਲੱਗਦਾ ਜੀ ਕਿਸੇ ਹੋਰ ਵੀ ਆਪਣਾ ਇੰਨਾ ਵਧੀਆ ਉਪਰਾਲਾ, ਇੰਨਾ ਵਧੀਆ ਟੂਰਨਾਮੈਂਟ ਹੋ ਸਕਦਾ ਵਾ ਨਾ ਆਪਾਂ ਦੇਖਿਆ। ਆਪਾਂ ਬਹੁਤ ਸਾਰੇ ਟੂਰਨਾਮੈਂਟ ਖੇਡਦੇ ਹਾਂ, ਠੀਕ ਹੈ ਜੀ। ਇਹ ਮੇਰਾ ਤੀਸਰਾ ਸਾਲ ਹੈ ਜੀ। ਇਸ ਵਾਰ ਮੈਂ ਦੋ ਸਾਲ ਪਹਿਲਾਂ ਵੀ ਖੇਡਦਾ ਰਿਹਾ ਵਾਂ। ਇਸ ਸਾਲ ਮੇਰੀ ਮੇਰੀ ਟੀਮ ਆਈ ਸ਼ੇਰ ਅ, ਸ਼ੇਰਗੜ੍ਹ ਸਟ੍ਰਾਈਕਰਸ ਤੇ ਉਹਦਾ ਮੈਂ ਕੈਪਟਨ ਹਾਂ ਜੀ ਲਖਵਿੰਦਰ ਸਿੰਘ, ਠੀਕ ਹੈ ਜੀ। ਤੇ ਇਹ ਬਹੁਤ ਵਧੀਆ ਬਾਈ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ ਜੀ, ਜਿਨ੍ਹਾਂ ਨੇ ਐਡਾ ਵਧੀਆ ਟੂਰਨਾਮੈਂਟ ਕਰਾਇਆ ਤੇ ਸਾਨੂੰ ਮੌਕਾ ਦਿੱਤਾ ਤੇ ਸਾਨੂੰ ਬੁਲਾਇਆ ਗਿਆ ਬਾਈ।
ਸਭ ਤੋਂ ਪਹਿਲਾਂ ਤਾਂ ਸਿਟੀ ਹੈਡਲਾਈਨ ਵੱਲੋਂ ਮੈਂ ਸਾਰੇ ਸ਼ਹਿਰ ਨੂੰ ਨਿਯੋਤਾ ਸੱਦਾ ਪੱਤਰ ਦੇਣਾ ਵਾਂ। ਮੇਰੀ ਰਿਕੁਐਸਟ ਮੰਨਿਓ, ਤੁਸੀਂ ਆ ਕੇ ਟੂਰਨਾਮੈਂਟ ਦਾ ਇੱਕ ਵਾਰੀ ਨਜ਼ਾਰਾ ਦੇਖੋ, ਇਸ ਟੂਰਨਾਮੈਂਟ ਦਾ ਲੈਵਲ ਦੇਖੋ, ਟੂਰਨਾਮੈਂਟ ਦੀ ਤੁਸੀਂ ਇੱਕ ਵਾਰੀ ਰੋਮਾਂਚ ਦੇਖੋ। ਇੱਕੋ ਪਲੇਟਫਾਰਮ ਤੇ ਸਾਰੇ ਪਲੇਅਰ ਖੇਡਦੇ ਨੇ ਔਰ ਏਜ ਫੈਕਟਰ ਵੀ ਇਹ ਮੈਟਰ ਨਹੀਂ ਕਰਦਾ ਔਰ ਇੰਨਾ ਵਧੀਆ ਉੱਥੇ ਸਾਰਾ ਅਰੇਂਜਮੈਂਟ ਹੋਏਗਾ, ਐਵਰੀਥਿੰਗ, ਖਾਣਾ ਪੀਣਾ, ਲਾਈਵ ਕਮੈਂਟਰੀ, ਲਾਈਵ ਟੈਲੀਕਾਸਟ, ਵਰਦੀਆਂ, ਗਰਾਊਂਡ ਮੈਂਟੈਲਿਟੀ, ਲਾਈਟਸ, ਇੰਨੇ ਕੋ ਹਾਈ ਲੈਵਲ ਦਾ ਟੂਰਨਾਮੈਂਟ ਹੁੰਦਾ। ਥਰਡ ਈਅਰ ਹੈ ਸਾਡਾ ਔਰ ਅਸੀਂ ਚਾਹੁੰਦੇ ਹਾਂ ਕਿ ਇਸ ਮਾਧਿਅਮ ਥਰੂ ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਵਾਂ, ਤੁਸੀਂ ਆਓ, ਟੂਰਨਾਮੈਂਟ ਦੇਖੋ ਔਰ ਅਸੀਂ ਬੜੇ ਅਭਿਲਾਸ਼ੀ ਹੋਵਾਂਗੇ।